ਅਰੇ ਕੀ ਨਾਮ ਮੇਰਾ ਨਾਮ ਜੀ ਸੰਦੀਪ ਕੁਮਾਰ ਆ ਕਿੱਥੇ ਦੇ ਰਹਿਣਾ ਹੋਇਆ ਸਟੈਰੀ ਦੇ ਸਟੈਰੀ ਮੰਲਾ ਤੇ ਤੁਸੀਂ ਹੈ ਲੱਤਾਂ ਤੋਂ ਮਤਲਬ ਕੀ ਪ੍ਰੋਬਲਮ ਕੀ ਲੱਤਾਂ ਦੇ ਇਹ ਭਾਜੀ ਬਚਪਨ ਤੋਂ ਹੀ ਆ ਸ਼ੁਰੂ ਤੋਂ ਹੀ ਹੈਂਡੀਕੈਪ ਵੀ ਪ੍ਰੋਬਲਮ ਆ ਦੋਨੇ ਲੱਤਾਂ ਮਰੀਆ ਖਰਾਬ ਨੇ ਤੇ ਮੈਂ ਲਾ ਲੂ ਕਾਫੀ ਕਰਾਇਆ ਕਰਾ ਦੇ ਨੇ ਪਰ ਨਹੀਂ ਠੀਕ ਹੋਇਆ ਤੁਸੀਂ ਈ ਰਿਕਸ਼ਾ ਚਲਾਉਂਦੇ ਆ ਹਾਂ ਜੀ ਈ ਕਿਹਦਾ ਕਰਕੇ ਜਦੋਂ ਲੋਕੀ ਹੈਂਡੀਕੈਪ ਨੇ ਜਾਂ ਸਹੀ ਵੀ ਨਹੀਂ ਉਹ ਵੀ ਮੰਗ ਕੇ ਕਾਫੀ ਠੀਕ ਆ ਆਪਣਾ ਗੁਜ਼ਾਰਾ ਕਰਦੇ ਨੇ ਭਾਈ ਮੈਂ ਤਾਂ ਮਾਲਕ ਦਾ ਬਹੁਤ ਸ਼ੁਕਰੀਆਂ ਆ ਕਿ ਮੈਂ ਹੈਂਡੀਕੈਪ ਹੋ ਕੇ ਵੀ ਮੰਗਣ ਨਾਲੋਂ ਵੀ ਆਪਣੀ ਮਿਹਨਤ ਕਰਕੇ ਖਾਂਦਾ ਪਿਆ ਇਹ ਰੱਖਾ ਚਲਾਉਣਾ ਮੇਰਾ ਕਿਸ਼ਤਾਂ ਤੇ ਆ ਮੈਂ ਕਿਸ਼ਤਾਂ ਤਾਰਦਾ ਜੀ ਇਹਦੇ ਠੀਕ ਹੈ ਜੀ ਮਾਪੇ ਮੇਰੇ ਹੈ ਨਹੀਂਗੇ ਠੀਕ ਹੈ ਜੀ ਮੈਂ ਇਕੱਲਾ ਆ ਭਰਾ ਆ ਤੇ ਪਰਜਾਈ ਆ ਉਹ ਆਪਣਾ ਕਰਦੇ ਨੇ ਤੇ ਮੈਂ ਆਪਣੀ ਮੰਗਣ ਨਾਲੋਂ ਆਪਣੀ ਰੋਜ਼ੀ ਰੋਟੀ ਕਮਾ ਕੇ ਖਾ ਰਿਆ ਘਰ ਦੇ ਹਾਲਾਤ ਕਿਦਾਂ ਦੇ ਨੇ ਘਰ ਦੇ ਹਾਲਾਤ ਗਰੀਬੀ ਉਥੇ ਹੀ ਦੇਖੀ ਆ ਜੀ ਗਰੀਬ ਜੇ ਟਾਈਮ ਕੱਟਿਆ ਜੀ ਬਸ ਇਹ ਆਵੇ ਆਪਣੀ ਮਿਹਨਤ ਕਰਦਾ ਮੈਂ ਇਹ ਜੋ ਈ ਰਿਕਸ਼ਾ ਹੈ ਤੁਹਾਡਾ ਆਪਣਾ ਹਾਂ ਨਹੀਂ ਜੀ ਮੇਰਾ ਆਪਣਾ ਨਹੀਂ ਕਿਸ਼ਤਾਂ ਤੇ ਲਿਆ ਇਹਦੀਆਂ ਕਿਸ਼ਤਾਂ ਤਾਰਦਾ ਪਿਆ ਕਿਸ਼ਤਾਂ ਤਾਰਦੇ ਹਾਂ ਇਹਦੀਆਂ ਹਾਂਜੀ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੀ ਅੱਜ ਦੀ ਡੇਟ 'ਚ ਕਹਿੰਦੇ ਕਿ ਮਾਰ ਛੱਟ ਲੱਗ ਗਈ ਜੀ ਮੇਰਾ ਕੰਮ ਨਹੀਂ ਹੁੰਦਾ ਜਾਂ ਨੌਕਰੀ ਮੈਂ ਤਾਂ ਇਹ ਕਹਿ ਰਿਹਾ ਹਾਂ ਦੇਖੋ ਮੈਂ ਹੈਂਡੀਕੈਪ ਹੋ ਕੇ ਵੀ ਇੱਕ ਮਿਹਨਤ ਕਰ ਰਿਹਾ ਹਾਂ ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੰਗਣ ਨਾਲੋਂ ਆਪਣੀ ਬੰਦਾ ਮਿਹਨਤ ਕਰਕੇ ਖਾਵੇ ਵਧੀਆ ਆ ਆਪਾਂ ਹੈਂਡੀਕੈਪ ਹੋ ਕੇ ਵੀ ਆਪਾਂ ਮੰਗਦੇ ਨਹੀਂ ਹੈਗੇ ਆਪਣੀ ਮਿਹਨਤ ਕਰਕੇ ਖਾਂਦੇ ਆ ਜਿਹੜੇ ਨੌਜਵਾਨ ਕਹਿੰਦੇ ਨੇ ਕਿ ਕੰਮ ਹੈ ਨਹੀਂ ਜਾਂ ਨਸ਼ਿਆਲੂ ਹੋਏ ਹੋਏ ਨੇ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਉਹਨਾਂ ਬਾਰੇ ਦੇਖੋ ਜੀ ਉਹਨਾਂ ਬਾਰੇ ਹੁਣ ਕੀ ਕਹਿ ਸਕਦੇ ਮੈਂ ਤਾਂ ਇਹੀ ਕਹਿ ਸਕਦਾ ਮੰਗਣ ਨਾਲੋਂ ਜਾਂ ਨਸ਼ਿਆ ਕਰਨ ਨਾਲੋਂ ਆਪਣੀ ਮਿਹਨਤ ਕਰਕੇ ਖਾਓ ਨਸ਼ਾ ਤੋਂ ਦੂਰ ਰਹੋ ਕੀ ਤੁਹਾਨੂੰ ਅੱਜ ਤੱਕ ਕਿਸੇ ਨੇ ਕੋਈ ਮੁੱਢਲੀ ਸਹਾਇਤਾ ਜਾਂ ਕਿਸੇ ਨੇ ਕੋਈ ਹੈਲਪ ਕੀਤੀ ਕਿਸੇ ਨੇ ਹੈਲਪ ਨਹੀਂ ਕੀਤੀ ਸਭ ਨੂੰ ਕਹਿ ਕੇ ਦੇ ਲਿਆ 1 ਰੁਪਏ ਦੀ ਵੀ ਕਿਸੇ ਨੇ ਹੈਲਪ ਨਹੀਂ ਕੀਤੀ ਅੱਜ ਕੱਲੇ ਜੇ ਕਿਸੇ ਕੋ 10 ਰੁਪਏ ਹੀ ਮੰਗ ਲੋ ਨਾ ਕੋਈ ਦਿੰਦਾ ਨਹੀਂ ਹੈਗਾ ਇਹ ਜੋ ਵੀ ਹੈ ਸਿਰਫ ਆਪਣੀ ਮਿਹਨਤ ਆ ਇਹ ਜੋ ਵੀ ਹੈ ਕੀ ਪ੍ਰਸ਼ਾਸਨ ਤੋਂ ਇਦਾਂ ਦੇ ਜਿਹੜੇ ਲੋਕੀ ਮਿਹਨਤੀ ਨੇ ਕੀ ਮੰਗ ਕਰਦੇ ਹੋ ਕਿ ਉਹਨਾਂ ਦੀ ਕਿ ਮਦਦ ਕਿੱਦਾਂ ਕੇਸ ਹਾਲ ਨਾ ਕਰਨੀ ਚਾਹੀਦੀ ਦੇਖੋ ਜੀ ਇਹਦੇ ਬਾਰੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਜੀ ਕਿੱਦਾਂ ਮਦਦ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਇਹ ਚਾਹੀਦਾ ਬਈਰੇ ਹੈਂਡੀਕੈਪ ਆ ਅਸੀਂ ਉਹਨਾਂ ਦੀ ਹੈਲਪ ਕਰੀਏ ਉਹਨਾਂ ਨੂੰ ਕੋਈ ਬੇਰ ਬੇਰ ਜਗਾਰੀ ਹੋਸਤੇ ਕੋਈ ਨਾ ਕੋਈ ਕਾਰੋਬਾਰ ਜਾ ਕਰੋ ਉਹਨਾਂ ਕੋਈ ਕੰਮ ਖੋਲ ਕੇ ਦਈਏ ਉਹਦਾ ਸਰਕਾਰ ਇੰਨਾ ਕੁਛ ਕਰਦੀ ਆ ਪਰ ਹੈਂਡੀਕੈਪ ਲਈ ਕੁਛ ਨਹੀਂ ਕਰਦੀ ਕਿੰਨੀਆਂ ਗਦਿਕਤਾ ਆਉਂਦੀਆਂ ਨੇ ਤੁਹਾਨੂੰ ਈ ਰਿਕਸ਼ਾ ਵੀ ਚਲਾਉਂਦੇ ਨੇ ਕਈ ਵਾਰੀ ਲੋਕੀ ਗਾਲਾਂ ਵੀ ਕੰਦੇ ਨੇ ਕਹਿੰਦੇ ਨੇ ਕਿ ਠੀਕਾ ਜਲਦੀ ਅੱਗੇ ਕਰ ਜਾ ਕਿਤਾ ਬਹੁਤ ਪ੍ਰੋਬਲਮ ਆਉਂਦੀਆਂ ਜੇ ਆਪਾਂ ਸਵਾਰੀ ਤੋਂ ਵੀ ਪੈਸੇ ਮੰਗਦੇ ਆ ਤੇ ਸਵਾਰੀ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ ਐ ੱਤਕੇ ਖਾਣੇ ਪੈਂਦੇ ਆ ਆਟੋ ਵਾਲਿਆਂ ਦੇ ਨਾਲ ਝਗੜੇ ਵੀ ਹੁੰਦੇ ਆ ਲੜਾਈਆਂ ਝਗੜੇ ਵੀ ਹੁੰਦੇ ਆ ਸਾਡੀ ਸਵਾਰੀ ਚੱਕ ਲੈ ਇੱਥੋਂ ਚੱਕ ਲੈ ਇੱਦਾਂ ਉਦਾਂ ਬੜੀਆਂ ਦਿੱਕਤਾਂ ਆਉਂਦੀਆਂ ਇਹ ਸਾਨੂੰ ਪਤਾ ਜੀ ਅਸੀਂ ਮਿਹਨਤ ਕਰਦੇ ਆ ਕਿਦਾਂ ਰੁਪਈਆ ਰੁਪਈਆ ਮੰਗ ਕੇ ਵੀ ਉਹੋ ਕਰੀਦਾ ਪਰ ਕੋਈ ਪੈਸਾ ਨਹੀਂ ਦਿੰਦਾ ਸਾਡੇ ਬਹੁਤ ਝਗੜੇ ਹੁੰਦੇ ਆ ਇਹ ਲੜਾਈਆਂ ਝਗੜੇ ਕਾਫੀ ਹੁੰਦੇ ਆ ਆਟੋ ਵਾਲਿਆਂ ਨਾਲ ਵੀ ਉਦਾਂ ਵੀ We are GNI University. See potential in everyone and everything around us. We drive innovation and entrepreneurship. We groom competent global citizens. to affect positive change around them.